NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ,
ਕੰਮ ਕਾਰ ਹੁੰਦੇ ਰਹਿਣਗੇ।
ਨਹੀਂਓ ਨਾਲ ਜਾਣੇ ਤੇਰੇ ਪੈਸੇ ਧੇਲੇ,
ਕੰਮ ਕਾਰ ਹੁੰਦੇ ਰਹਿਣਗੇ।
ਆ ਜਾਓ ਚੱਲੀਏ ਜੋਗੀ।
ਕੀ ਕੁਛ ਕਹਿਣਾ ਦੇ ਵਿੱਚ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਬਾਬਾ ਜੀ ਦੀ। ਮੈਂ ਤੁਹਾਡੀ ਆਪਣੀ ਅਨਮੋਲ ਵਿਰਕ ਤੇ ਅੱਜ ਤੁਹਾਡੇ ਨਾਲ ਨਵਾਂ ਸ਼ਹਿਰ ਤੋਂ ਸੰਗੀਤ ਸਭਾ ਦੇ ਬਹੁਤ ਹੀ ਸੁਰੀਲੀ ਆਵਾਜ਼ ਦੇ ਫਨਕਾਰ ਲਖਵਿੰਦਰ ਲੱਖਾ ਜੀ ਤੇ ਦਾਸ ਲੱਖਾ ਜੀ ਚੈਨਲ ਤੇ ਤੁਹਾਡੇ ਰੂਬਰੂ ਇੱਕ ਬਹੁਤ ਹੀ ਪਿਆਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ ਭਜਨ ਤੇ ਰਿਲੀਜ਼ ਹੋ ਚੁੱਕਾ ਜੀ। ਇਸ ਭਜਨ ਦਾ ਨਾਂ ਹੈ ਜੀ ਬਾਬਾ ਜੀ ਸਾਨੂੰ ਕਦੋਂ ਮਿਲੋਗੇ।
ਕਦੋਂ ਮਿਲੋਗੇ?
ਹਾਂ, ਤੇ ਇਸ ਟਰੈਕ ਦਾ ਨਾਂ ਹੈ ਜੀ ਬਾਬਾ ਜੀ ਸਾਨੂੰ ਕਦੋਂ ਮਿਲੋਗੇ। ਤੇ ਇਸ ਭਜਨ ਦਾ ਬਹੁਤ ਹੀ ਪਿਆਰਾ ਮਿਊਜ਼ਿਕ ਹੋਇਆ ਤੇ ਬਹੁਤ ਹੀ ਪਿਆਰੀ ਵੀਡੀਓ ਹੋਈ ਆ। ਵਾਹ ਕਮਾਲ ਬੁਲੰਦ ਆਵਾਜ਼ ਦੇ ਮਾਲਕ ਗਾਇਕ ਲਖਵਿੰਦਰ ਦਾਸ ਲਖਵਿੰਦਰ ਲੱਖਾ ਜੀ ਤੇ ਦਾਸ ਚੈਨਲ ਤੇ ਤੁਹਾਡੇ ਰੂਬਰੂ ਰਿਲੀਜ਼ ਹੋ ਚੁੱਕਾ। ਤੇ ਇਸ ਭਜਨ ਨੂੰ ਸੁਣੋ, ਸੁਣ ਕੇ ਲਾਈਕ ਸ਼ੇਅਰ ਸਪੋਰਟ ਕਰੋ ਜੀ। ਜੈ ਬਾਬਾ ਜੀ।
ਜੈ ਬਾਬਾ ਜੀ ਦੀ। ਸਾਰੇ ਸੰਗਤ ਨੂੰ ਬੜੀ ਖੁਸ਼ੀ ਵਾਲੀ ਗੱਲ ਹੈ, ਮੇਰੇ ਅਜੀਜ਼ ਬਹੁਤ ਮਿੱਤਰ ਛੋਟੇ ਵੀਰ ਲਖਵਿੰਦਰ ਲੱਖਾ ਜੀ, ਜਿਨ੍ਹਾਂ ਦਾ ਅੱਜ ਬਾਬਾ ਜੀ ਦਾ ਟਰੈਕ ਨਵਾਂ ਨਵਾਂ ਆਇਆ ਹੈ, ਬਾਬਾ ਜੀ ਸਾਨੂੰ ਕਦੋਂ ਮਿਲੋਗੇ, ਜਿਸ ਦੇ ਵਿੱਚ ਬਾ ਕਮਾਲ ਲਿਖਿਆ ਸਾਡੇ ਮੌਜੀ ਸੋਧਾ ਮਾਜਰਾ ਵਾਲਿਆਂ ਨੇ, ਬਹੁਤ ਵਧੀਆ ਲਿਖਿਆ ਹੈ ਅਤੇ ਸੰਗੀਤ ਦਿੱਤਾ ਵੀ ਹੈ ਡੁਮਾਣਾ ਜੀ ਅਤੇ ਆਰ ਡੀ ਬੋਏ ਨੇ, ਅਤੇ ਇਸ ਦਾ ਵੀਡੀਓ ਫਿਲਮਾਂਕਣ ਕੀਤਾ ਹੈ ਸਾਡੇ ਮਨੀਸ਼ ਠੁਕਰਾਲ ਜੀ ਨੇ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਕਰੋ। ਬਹੁਤ ਬਹੁਤ ਇਸ ਨੂੰ ਸੁਣੋ। ਬਹੁਤ ਬਹੁਤ ਆਪ ਜੀ ਦਾ ਧੰਨਵਾਦ।
ਜੀ ਜੈ ਬਾਬਾ ਜੀ ਦੀ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਬਲਜਿੰਦਰ ਬੈਂਸ।
ਭਗਤ ਪ੍ਰੇਮੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਹੁਤ ਹੀ ਵਧੀਆ ਬਾਬਾ ਜੀ ਦਾ ਟਰੈਕ ਬਾਬਾ ਜੀ ਸਾਨੂੰ ਕਦੋਂ ਮਿਲੋਗੇ, ਲਖਵਿੰਦਰ ਲੱਖਾ ਭਾਜੀ ਉਹਨਾਂ ਦਾ ਗਾਇਆ ਹੋਇਆ, ਦਾਸ ਲਖਵਿੰਦਰ ਲੱਖਾ ਚੈਨਲ ਦੇ ਵੱਲੋਂ ਰਿਲੀਜ਼ ਹੋਇਆ। ਬੀ ਆਰ ਡਮਾਣਾ ਜੀ ਦਾ ਮਿਊਜ਼ਿਕ ਔਰ ਸੁੱਧਾ ਮਾਜਰੇ ਤੋਂ ਮੋਜੀ ਭਾਜੀ ਉਹਨਾਂ ਦਾ ਲਿਖਿਆ ਹੋਇਆ। ਭਗਤ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਇਸ ਭਜਨ ਨੂੰ ਵੱਧ ਤੋਂ ਵੱਧ ਸੁਣਿਓ, ਸ਼ੇਅਰ ਕਰਿਓ, ਲਾਈਕ ਕਰਿਓ ਔਰ ਇਸ ਪੂਰੀ ਟੀਮ ਨੂੰ ਆਪਣਾ ਆਸ਼ੀਰਵਾਦ ਦਿਓ। ਜੈ ਬਾਬਾ ਜੀ ਦੀ।
ਹਾਂਜੀ, ਮੈਂ ਤੁਹਾਡਾ ਆਪਣਾ ਅ, ਗਾਇਕ ਲਖਵਿੰਦਰ ਲੱਖਾ। ਸੋ ਮੈਂ ਕਲਾਕਾਰ ਸੰਗੀਤ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿੰਨੇ ਵੀ ਸਾਡੇ ਆਰਟਿਸਟ ਜਿਨ੍ਹਾਂ ਨੇ ਅੱਜ ਅ, ਆਪਣਾ ਆਸ਼ੀਰਵਾਦ ਦਿੱਤਾ ਹੈ, ਅੱਜ ਪੋਸਟਰ ਰਿਲੀਜ਼ ਕੀਤਾ ਗਿਆ ਹੈ ਔਰ ਜਿਸ ਭਜਨ ਦਾ ਟਾਈਟਲ ਹੈ ਬਾਬਾ ਜੀ ਸਾਨੂੰ ਕਦੋਂ ਮਿਲੋਗੇ, ਬੀ ਆਰ ਡਿਮਾਣਾ ਜੀ ਜਿਨ੍ਹਾਂ ਨੇ ਬਹੁਤ ਹੀ ਬਾਕਮਾਲ ਮਿਊਜ਼ਿਕ ਕੀਤਾ ਹੈ ਔਰ ਬਾਕਮਾਲ ਕਿਆ ਬਾਤ ਹੈ, ਔਰ ਮੌਜੀ ਸੁੱਧਾ ਮਾਜਰਾ ਜੀ ਜਿਨ੍ਹਾਂ ਨੇ ਇਸ ਨੂੰ ਭਜਨ ਨੂੰ ਬਹੁਤ ਹੀ ਆਪਣੀ ਕਲਮ ਦੁਆਰਾ ਇਸ ਭਜਨ ਨੂੰ ਲਿਖਿਆ ਹੈ ਔਰ ਬਾਕਮਾਲ ਮਨੀਸ਼ ਠੁਕਰਾਲ ਜੀ ਨੇ ਵੀਡੀਓ ਕੀਤਾ ਹੈ ਔਰ ਸਾਰੀ ਟੀਮ ਨੇ ਰਲ ਮਿਲ ਕੇ ਬਹੁਤ ਹੀ ਆਪਣਾ ਸਹਿਯੋਗ ਦਿੱਤਾ ਹੈ। ਔਰ ਮੈਂ ਆਸ ਰੱਖਦਾ ਹਾਂ ਕਿ ਇਸ ਭਜਨ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ, ਆਪਣਾ ਬਣਦਾ ਪਿਆਰ ਇਸ ਭਜਨ ਨੂੰ ਦਿਓਗੇ। ਇੱਕ ਵਾਰ ਫੇਰ ਕਲਾਕਾਰ ਸੰਗੀਤ ਸਭਾ ਦਾ ਬਹੁਤ ਬਹੁਤ ਧੰਨਵਾਦ। Thank you, ਮਿਹਰਬਾਨੀ।
ਸਾਰੇ ਭਗਤਾਂ ਨੂੰ ਜੈ ਬਾਬੇ ਦੀ। ਸੋ ਬਹੁਤ ਪਿਆਰਾ ਇੱਕ ਬਾਬਾ ਜੀ ਦਾ ਭਜਨ ਆਇਆ, ਬਾਬਾ ਜੀ ਸਾਨੂੰ ਕਦੋਂ ਮਿਲੋਗੇ। ਪੌਣਾ ਹਰੀ ਜੀ ਦਾ ਭਜਨ ਹੈ, ਜਿਸ ਨੂੰ ਗਾਇਆ ਸਾਡੇ ਲਖਵਿੰਦਰ ਲੱਖਾ ਜੀ ਨੇ, ਦਾਸ ਲਖਵਿੰਦਰ ਲੱਖਾ, ਔਰ ਜਿਸ ਨੂੰ ਲਿਖਿਆ ਮੌਜੀ ਸੁੱਧਾ ਮਾਜਰਾ, ਜੋ ਬਹੁਤ ਅੱਛੇ ਗੀਤਕਾਰ ਨੇ, ਬੜਾ ਕਲਮ 'ਚ ਦਮ ਹੈ, ਬਹੁਤ ਪਿਆਰੀ ਭੇਟ ਲਿਖੀ ਹੈ, ਬਹੁਤ ਪਿਆਰਾ ਗਾਇਆ। ਔਰ ਇਹਦਾ ਵੀਡੀਓ ਜਿਹੜੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਸਾਡੇ ਟੀ ਐਮ ਸੀ ਤੋਂ ਮਨੀਸ਼ ਠੁਕਰਾਲ ਜੀ, ਉਹਨਾਂ ਦਾ ਵੀਡੀਓ ਬਣਾਇਆ ਗਿਆ। ਬਹੁਤ ਪਿਆਰੀ ਭੇਟ ਹੈ ਔਰ ਸਾਰਿਆਂ ਨੇ ਸੁਣਨੀ ਹੈ, ਆਨੰਦ ਮਾਣਨਾ। ਦਾ ਮਿਊਜ਼ਿਕ ਹੈ, ਬਹੁਤ ਅੱਛਾ ਮਿਊਜ਼ਿਕ ਹੈ, ਹਰ ਪੱਖ ਤੋਂ ਭੇਟ ਬਿਲਕੁਲ ਸਹੀ ਹੈ ਔਰ ਤੁਸੀਂ ਸੁਣਨੀ ਵੀ ਹੈ, ਸ਼ੇਅਰ ਕਰਨੀ ਹੈ, ਸਪੋਰਟ ਕਰਨੀ ਹੈ। Thank you. ਜੈ।
ਵੀਰ ਬਲਵਿੰਦਰ ਭੰਗਲ, ਮੇਰੇ ਬਹੁਤ ਹੀ ਨਜ਼ਦੀਕ ਮੇਰੇ ਸਾਥੀ ਲਖਵਿੰਦਰ ਲੱਖਾ ਜੀ, ਬਾਬਾ ਜੀ ਸਾਨੂੰ ਕਦੋਂ ਮਿਲੋਗੇ?
ਸਾਨੂੰ ਕਦੋਂ ਮਿਲੋਗੇ ਜੀ?
ਬਹੁਤ ਹੀ ਪਿਆਰਾ ਗੀਤ ਬਾਬਾ ਜੀ ਦੀ ਭੇਟ ਜਿਹੜੀ ਹੁਣੇ ਹੁਣੇ ਰਿਲੀਜ਼ ਹੋਈ ਆ ਪਹਿਲਾਂ, ਅੱਜ ਦੁਬਾਰਾ ਫੇਰ ਇਸ ਟਰੈਕ ਨੂੰ ਤੁਹਾਡੇ ਰੂਬਰੂ ਕਰਨ ਵਾਸਤੇ ਅਸੀਂ ਸਾਰੇ ਕਲਾਕਾਰ ਇਕੱਠੇ ਹੋ ਕੇ ਤੁਹਾਡਾ ਸਾਥ ਦੇ ਰਹੇ ਹਾਂ, ਕਿਉਂਕਿ ਆਸ ਕਰਦੇ ਹਾਂ ਕਿ ਤੁਹਾਡੇ ਇਸ ਭੇਟ ਨੂੰ ਸਾਰੇ ਲੋਕ ਪਸੰਦ ਕਰਨਗੇ ਅਤੇ ਸ਼ੇਅਰ ਕਰਨਗੇ। ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਜੀ ਬਾਬਾ ਜੀ ਦੇ ਭਗਤੋ, ਜੈ ਬਾਬੇ ਦੀ।
ਅਸੀਂ ਅੱਜ ਇੱਕ ਤੁਹਾਨੂੰ ਜ਼ਰੂਰੀ ਬੇਨਤੀ ਕਰ ਰਹੇ ਹਾਂ ਕਿ ਬਾਬਾ ਜੀ ਦੀ ਇੱਕ ਨਵੀਂ ਭੇਟ ਜੋ ਲਖਵਿੰਦਰ ਲੱਖਾ ਜੀ ਨੇ ਗਾਈ ਹੈ ਅਤੇ ਮੇਰੇ ਆਪਣੀ ਮੌਜੀ ਸੁੱਧਾ ਮਾਜਰਾ ਦੀ ਲਿਖੀ ਹੋਈ ਹੈ ਅਤੇ ਇਹਨੂੰ ਬੀ ਆਰ ਡਵਾਣਾ ਜੀ ਨੇ ਮਿਊਜ਼ਿਕ ਦਿੱਤਾ ਹੈ, ਮਨੀਸ਼ ਠਕਰਾਲ ਜੀ ਦਾ ਵੀਡੀਓ ਹੈ। ਤੁਸੀਂ ਸੁਣੋ, ਇਹਦਾ ਨਾਮ ਹੈ ਬਾਬਾ ਜੀ ਸਾਨੂੰ ਕਦੋਂ ਮਿਲੋਗੇ। ਸਾਰੀ ਟੀਮ ਨੇ ਬਹੁਤ ਅੱਛੀ ਮਿਹਨਤ ਕੀਤੀ ਹੈ, ਬਹੁਤ ਮਿਹਨਤ ਨਾਲ ਇਹਨੂੰ ਤਿਆਰ ਕੀਤਾ ਹੈ। ਤੁਹਾਡੇ ਕੋਲੋਂ ਆਸ ਕਰਦੇ ਹਾਂ ਤੁਸੀਂ ਵਧੀਆ ਲਾਈਕ ਕਰੋਗੇ, ਕਮੈਂਟ ਕਰੋਗੇ, ਸ਼ੇਅਰ ਵੀ ਕਰੋਗੇ। ਧੰਨਵਾਦ।
ਇਹ ਤੋਂ ਪਹਿਲਾਂ ਵੀ ਤੁਸੀਂ ਭੇਟਾਂ ਲਿਖੀਆਂ ਜੀ ਕੋਈ?
ਹਾਂਜੀ ਹਾਂਜੀ ਹਾਂਜੀ।
ਦੱਸੋ ਕੋਈ, ਜ਼ਿਕਰ ਕਰੋ।
ਇਹ ਤੋਂ ਪਹਿਲਾਂ ਲੱਖਾ ਜੀ ਨੇ ਇੱਕ ਗਾਇਆ ਸੀ ਬ- ਐਤਵਾਰ ਦੀ ਛੁੱਟੀ, ਬਾਬਾ ਜੀ ਦਾ ਭਜਨ ਸੀ। ਉਹ ਤੋਂ ਪਹਿਲਾਂ ਗੁਰਦੀਪ ਮਹਿਤਪੁਰੀ ਨੇ ਕਾਫੀ ਮੇਰੀਆਂ ਭੇਟਾਂ ਗਾਈਆਂ, ਮੇਰੀਆਂ ਲਿਖੀਆਂ ਸੁੱਖਾ ਰਾਮ ਸਰੋਆ ਨੇ ਫਿਲਮਾਂ ਵੀ ਬਣਾਈਆਂ ਦੋ। ਅਤੇ ਇਸੇ ਤਰ੍ਹਾਂ ਹੋਰ ਪੰਜਾਬੀ Song ਵੀ ਬਾਬਾ ਜੀ ਦੀਆਂ ਭੇਟਾਂ, ਮਾਤਾ ਰਾਣੀ ਦੀਆਂ ਭੇਟਾਂ, ਹੋਰ ਧਾਰਮਿਕ Song time time ਨਾਲ ਆਉਂਦੇ ਰਹਿੰਦੇ ਆ।
ਬਾਬਾ ਜੀ ਸਾਨੂੰ ਕਦੋਂ ਮਿਲੋਗੇ? ਇਹ ਮੈਂ ਵੀ ਕਹਿੰਦਾ, ਮੌਜੀ ਸੁਧਾ ਮਾਜਰਾ ਵਾਲੇ ਵੀ ਕਹਿੰਦੇ ਆ, ਲੱਖਾ ਚਰਾਨ ਵਾਲਾ ਵੀ ਕਹਿੰਦਾ, ਲਖਵਿੰਦਰ ਲੱਖਾ। ਇਹ ਬਾਬਾ ਜੀ ਦੀ ਹੁਣ ਜਦੋਂ ਮਿਹਰਬਾਨੀ ਹੁੰਦੀ ਆ ਉਦੋਂ ਮਿਲਣਗੇ। ਬੀ ਆਰ ਡਮਾਲਾ ਜੀ ਨੇ ਮਿਊਜ਼ਿਕ। ਮੈਂ ਤੁਹਾਡਾ ਵੀਰ ਲਖਵਿੰਦਰ ਸੁਰਾਪੁਰੀਆ ਬੇਨਤੀ ਕਰਨ ਲੱਗਾ ਕਿ ਬਾਬਾ ਜੀ ਸਾਨੂੰ ਕਦੋਂ ਮਿਲੋਗੇ? ਇਹ ਮੇਰੀ ਅਰਜ਼ ਹੈ। ਮੈਂ ਵੀ ਕਰਦਾ ਤੇ ਗਾਇਕ ਲਖਵਿੰਦਰ ਲੱਖਾ ਵੀ ਕਰਦਾ ਚਲਾਉਣ ਵਾਲਾ। ਬਾਬਾ ਜੀ ਸਾਨੂੰ ਕਦੋਂ ਮਿਲੋਗੇ? ਤਰਲਾ ਜਿਹਾ ਕਰਦਾ, ਮਿਹਨਤ ਕਰਦਾ, ਬੇਨਤੀ ਕਰਦਾ। ਇਸ ਭੇਟ ਨੂੰ ਲਿਖਿਆ ਮੌਜੀ ਸੁਧਾ ਮਾਜਰਾ ਜੀ ਨੇ, ਬੱਗਾ ਡਮਾਲਾ ਜੀ ਨੇ ਮਿਊਜ਼ਿਕ ਦਿੱਤਾ। ਵੀਡੀਓ ਮਨੀਸ਼ ਠੁਕਰਾਲ ਜੀ ਨੇ ਬਹੁਤ ਵਧੀਆ ਬਣਾਈ ਹੈ ਜੀ। ਸੁਣਿਓ ਤੇ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ।
ਜੈ ਗਣੇਸ਼ ਦੇਵਾ।
ਲੋਕਾਂ ਨੂੰ ਮਾਨ ਪਾਵਰਾਂ ਦਾ ਸਾਡੀ ਪਾਵਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।